ਜੀ, ਆਪਣਾ ਨਾਮ ਬਲਜਿੰਦਰ ਸਿੰਘ ਹੈ, ਪਿੰਡ ਆਪਣਾ ਬੂਟ ਜਾਂਦਾ।
ਅੱਛਾ ਜੀ, ਤੇ ਅੱਜ ਕਿੰਨੇ ਸਾਲ ਤੁਸੀਂ ਜਿਹੜੀ ਆਰਮੀ ਦੇ ਵਿੱਚ ਸਰਵਿਸ ਕੀਤੀ, ਉਹ ਦੱਸਿਓ ਆਪਣੇ ਬਾਰੇ ਸਾਰਾ ਜੀ।
ਤੇ ਮੈਂ ਦੋ ਹਜ਼ਾਰ ਚਾਰ ਦੇ ਵਿੱਚ ਭਰਤੀ ਹੋਇਆ ਸੀ ਤੇ ਇੱਕੀ ਸਾਲ ਸਰਵਿਸ ਆਪਣੀ ਪੂਰੀ ਕਰਕੇ ਆਪਣੇ ਘਰ, ਆਪਣੇ ਪਰਿਵਾਰ ਦੇ ਵਿੱਚ ਵਾਪਸ ਪਹੁੰਚਿਆ ਵਾਂ।
ਜੀ। ਜੀ,
ਬਹੁਤ ਮੈਨੂੰ ਖੁਸ਼ੀ ਹੈ, ਬਹੁਤ ਮਾਣ ਮਹਿਸੂਸ ਹੋ ਰਿਹਾ ਜੋ ਮੈਂ ਆਪਣੇ ਪਰਿਵਾਰ ਦੇ ਵਿੱਚ ਪਹੁੰਚਿਆ ਵਾਂ। ਮੇਰੇ ਪਰਿਵਾਰ ਦੇ ਵਿੱਚ ਬਹੁਤ ਚਿਰ ਤੋਂ ਉਡੀਕ ਸੀ ਵੀ ਬਹੁਤ ਖੁਸ਼ੀ ਖੁਸ਼ੀ ਜਿਹੜੇ ਮੈਂ ਆਪਣੇ ਘਰ ਪਹੁੰਚਿਆ ਹੋਇਆ ਵਾਂ।
ਅੱਛਾ ਜੀ, ਕਿਹੋ ਜਿਹਾ ਐਕਸਪੀਰੀਅੰਸ ਰਿਹਾ ਫੌਜ ਦੇ ਵਿੱਚ ਤੇ ਕਿਹੜਾ ਰੈਂਕ ਸੀ ਤੁਹਾਡੇ ਕੋਲ, ਕਿਹੜੇ ਰੈਂਕ ਤੋਂ ਸ਼ੁਰੂ ਹੋ ਕੇ ਤੁਸੀਂ ਕਿਹੜੇ ਰੈਂਕ ਤੱਕ ਪਹੁੰਚੇ ਜੀ?
ਇਹ ਮੈਂ ਸਿਪਾਹੀ ਰੈਂਕ ਤੋਂ ਸ- ਭਰਤੀ ਹੋਇਆ ਹਾਂ ਇੱਕ ਰੰਗਰੂਟ, ਤੇ ਉਸ ਤੋਂ ਬਾਅਦ ਚ ਲੈਫ ਨਾਇਕ, ਨਾਇਕ, ਹੌਲਦਾਰ, ਹੌਲਦਾਰ ਰੈਂਕ ਤੋਂ ਮੈਂ ਸਰਵਿਸ ਆਪਣੀ ਕਰਕੇ ਚੌਵੀ ਸਾਲ, ਇੱਕੀ ਸਾਲ ਸਰਵਿਸ ਕਰਕੇ ਸੌਰੀ ਆਪਣਾ ਵਾਪਸ ਆਪਣੇ ਘਰੇ ਸਹੀ ਸਲਾਮਤ ਪਹੁੰਚਿਆ।
ਜੀ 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 ਅੱਛਾ ਜੀ, ਦੇਸ਼ ਦੇ ਕਿਹੜੇ ਕਿਹੜੇ ਹਿੱਸਿਆਂ 'ਚ ਜਾਣ ਦਾ ਮੌਕਾ ਮਿਲਿਆ?
ਮੈਂ ਦੇਸ਼ ਦੇ ਹਰੇਕ ਜਗ੍ਹਾ ਤੇ ਘੁੰਮ ਕੇ ਆਇਆ ਵਾਂ, ਜੰਮੂ, ਅਸਾਮ, ਚੀਨ ਦਾ ਬਾਰਡਰ, ਹਰੇਕ ਜਗ੍ਹਾ ਜਿੱਥੇ ਵੀ ਮੰਨ ਲਓ ਆਪਾਂ ਨੂੰ ਡਿਊਟੀ ਦਾ ਮੌਕਾ ਮਿਲਿਆ ਵਾ।
ਜੀ ਜੀ
ਲਾਸਟ ਆਪਾਂ ਜਿਹੜੀ ਆਪਾਂ ਡਿਊਟੀ ਆ ਉਹ ਹੁਣ ਆਪਾਂ ਜਿਹੜੀ ਪੈਨਸ਼ਨ ਆਏ ਆ, ਉਹ ਆਪਾਂ ਆਏ ਆ ਮਹਾਰਾਸ਼ਟਰ ਦੇ,
ਹਾਂਜੀ ਜੀ ਜੀ
ਜਿਹੜੀ ਆਪਾਂ ਲਾਸਟ ਸਰਵਿਸ ਆਪਾਂ ਪੂਰੀ ਕਰਕੇ ਆ ਰਹੇ ਆ।
ਅੱਛਾ ਜੀ, ਤੇ ਯੂਨਿਟ ਦਾ ਨਾਮ ਕੀ ਸੀ ਸਰ?
ਹਾਂਜੀ। ਯੂਨਿਟ ਨਾਲ ਜੀ ਮੇਰਾ ਤੇਰਾਂ ਫੀਲਡ ਰੈਜੀਮੈਂਟ, ਤ੍ਰਿਸ਼ੂਲ ਐਂਡ ਗਦਰਾ ਸਿਟੀ।
ਅੱਛਾ ਜੀ, ਅੱਛਾ ਜੀ, ਤਾਂ ਅ, ਖਤਰੇ ਵਾਲੀਆਂ ਜਗ੍ਹਾਵਾਂ ਤੇ ਵੀ ਜਿਹੜਾ ਵਾ ਉਹ ਜਾਣ ਦਾ ਮੌਕਾ ਮਿਲਿਆ, ਕਿਵੇਂ ਦਾ ਐਕਸਪੀਰੀਅੰਸ ਰਿਹਾ? ਨੌਜਵਾਨ ਜਿਹੜੇ ਫੌਜੀ ਵੀਰ ਹੋਏ ਉਹਨਾਂ ਨੂੰ ਕੀ ਮੈਸੇਜ, ਕੀ ਸੁਨੇਹਾ ਹੈ?
ਜਗ੍ਹਾ ਤੇ ਹਰੇਕ ਹੀ ਮੰਨ ਲਓ ਵੀ ਦੇਸ਼ ਦੇ ਵਾਸਤੇ ਆਪਾਂ ਜਿਹੜੀ ਜਾਨਵਰ ਵਾਸਤੇ ਚੌਵੀ ਘੰਟੇ ਤਿਆਰ ਰਹਿੰਦੇ ਆ, ਖਤਰਾ ਸਾਰੇ ਕਿਤੇ ਵੀ ਆ, ਪਰ ਆਪਾਂ ਹਰੇਕ ਜਵਾਨ ਨੂੰ, ਹਰੇਕ ਆਪਣੇ ਜਿਹੜੇ ਵੀਰ ਆ ਉਹਨਾਂ ਨੂੰ ਕਹਿੰਦੇ ਵੀ ਇੱਕ ਵਾਰ ਫੌਜ ਵਿੱਚ ਜਾਓ, ਜਾ ਕੇ ਆਪਣੇ ਫੌਜ ਵਿੱਚ ਸੇਵਾਵਾਂ ਨਿਭਾਓ, ਚਾਹੇ ਉਹ ਅਗਨੀਵੀਰ ਆ, ਪੰਜ ਸਾਲ ਵੀ ਆ, ਚਾਰ ਸਾਲ ਆ ਜਾਂ ਸੱਤ ਸਾਲ ਆ।
ਜੀ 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 ਅੱਛਾ ਜੀ।
ਉਹਨਾਂ ਨੂੰ ਰਹਿਣ ਦਾ, ਸਹਿਣ ਦਾ, ਖਾਣ ਪੀਣ ਦਾ, ਬੋਲਣ ਦਾ ਤੇ ਹਰੇਕ ਤਰ੍ਹਾਂ ਦਾ ਉਹਨੂੰ ਐਕਸਪੀਰੀਅੰਸ ਹੁੰਦਾ ਬੰਦੇ ਨੂੰ ਵੀ ਮੈਂ ਕਿਸ ਤਰ੍ਹਾਂ ਕਿਸੇ ਨਾਲ ਗੱਲਬਾਤ ਕਰਨੀ ਆ, ਕਿਸ ਤਰ੍ਹਾਂ ਬਹਿਣਾ ਖਲੋਣਾ ਵਾ।
ਜੀ ਜੀ ਅੱਛਾ ਜੀ। ਜੀ ਜੀ ਅ, ਤੁਸੀਂ ਅ, ਕਿੰਨੇ ਸਾਲ ਜਿਹੜੀ ਸਰਵਿਸ ਕਰਕੇ ਆਏ ਜੀ?
ਹਾਂਜੀ। ਮੈਂ ਇੱਕੀ ਸਾਲ ਨੌਕਰੀ ਕਰਕੇ ਆਇਆ ਜੀ ਆਪਣੀ ਪੂਰੀ।
ਅੱਛਾ ਜੀ, ਤਾਂ ਅੱਜ ਕਿੰਨੀ ਏਜ ਹੈ ਤੁਹਾਡੀ?
ਅਜੇ ਜੀ ਅੱਜ ਆਪਣੀ ਚਾਲੀ ਸਾਲ ਹੈ ਜੀ।
ਤੇ ਚਾਲੀ ਸਾਲ ਅਜੇ ਵੀ ਪੂਰੇ ਫਿੱਟ ਜੇ, ਕਿੰਨੀ ਤੁਸੀਂ ਰਨਿੰਗ ਕਰਦੇ ਜੇ, ਕਿੰਨੀ ਵਰਕਆਊਟ ਕਰਦੇ ਹੋ, ਉਹ ਵੀ ਜ਼ਰੂਰ ਦੱਸਿਓ ਜੀ।
ਜੀ ਅੱਜ ਵੀ ਆਪਾਂ ਬਿਲਕੁਲ ਸੀ ਬਿਲਕੁਲ ਐ ਫਿੱਟ ਹੈ, ਤੰਦਰੁਸਤ ਆ।
ਜੀ
ਅੱਜ ਵੀ ਆਪਾਂ ਜਿਹੜੇ ਰਨਿੰਗ ਆਪਾਂ ਪੰਜ ਕਿਲੋਮੀਟਰ ਆਪਣਾ ਕੋਈ ਮੰਨ ਲਓ ਆਪਣਾ ਭੱਜ ਕੇ ਵੇਖ ਲਏ, ਪੁਲਿਸ ਵਾਲਿਆਂ ਨੂੰ ਆਪਾਂ ਪਿੱਛੇ ਛੱਡ ਦਾਂਗੇ।
ਹਾਂਜੀ। ਅੱਛਾ ਜੀ।
ਆਪਾਂ ਇੰਨੀ ਰਨਿੰਗ ਕਰਦੇ ਹਾਂ।
ਅੱਛਾ ਜੀ, ਪੁਲਿਸ ਨੂੰ ਵੀ ਪੁੱਛਿਆ ਜਾਂਦੇ।
ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਫਿੱਟ। ਆਪਾਂ ਸੀਦਾ ਫਿੱਟ ਲੈ ਕੇ ਗਏ, ਫਿੱਟ ਲੈ ਕੇ ਵਾਪਸ ਆਏ ਹਾਂ।
ਅੱਛਾ ਜੀ, ਤਾਂ ਕਿਹੋ ਜਿਹਾ ਸਵਾਗਤ ਹੋਇਆ ਪਰਿਵਾਰ ਦੇ ਵਿੱਚ, ਕਿੰਨੀ ਕੁ ਖੁਸ਼ੀ ਹੈ ਜੀ?
ਹਾਂਜੀ। ਬਹੁਤ ਜ਼ਿਆਦਾ ਖੁਸ਼ੀ ਹੈ, ਬਹੁਤ ਜ਼ਿਆਦਾ। ਆਪਣੇ ਚਾਚੀਆਂ ਤਾਇਆਂ ਨੂੰ, ਮਾਮਿਆਂ ਦੇ ਮੁੰਡਿਆਂ ਨੂੰ, ਮਾਮਾ ਜੀ ਨੂੰ, ਸਾਰੇ ਰਿਸ਼ਤੇ ਆਪਣੇ ਮੈਨੂੰ ਸਵਾਗਤ ਕਰਨ ਵਾਸਤੇ ਏਅਰਪੋਰਟ ਅੰਮ੍ਰਿਤਸਰ ਪਹੁੰਚੇ ਸੀ ਤੇ ਉੱਥੋਂ ਸਵਾਗਤ ਕਰਕੇ ਮੈਨੂੰ ਘਰ ਲੈ ਕੇ ਆਏ ਆ ਤੇ ਬਹੁਤ ਖੁਸ਼ੀ ਦਾ ਮਾਹੌਲ ਆ ਤੇ ਹਰੇਕ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀ ਆ ਵੀ ਆਪਣੇ ਪਰਿਵਾਰ ਦੇ ਵਿੱਚ ਸਹੀ ਸਲਾਮਤ ਆਪਾਂ ਪਹੁੰਚੇ।
ਅੱਛਾ ਜੀ। ਜੀ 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 ਵੱਧ ਤੋਂ ਵੱਧ ਨੌਜਵਾਨ ਆਰਮੀ ਦੇ ਨਾਲ ਜੁੜਨ, ਕੀ ਮੈਸੇਜ ਹੈ ਤੁਹਾਡਾ?
ਮੈਂ ਕਹਿੰਦਾ ਵੀ ਹਰੇਕ ਬੰਦਾ ਜਿਹੜਾ ਜਵਾਨ ਆ ਉਹ ਬਾਹਰ ਨਾ ਜਾਵੇ। ਬਾਹਰ ਚੌਵੀ, ਪੰਜੀ, ਤੀਹ, ਚਾਲੀ ਲੱਖ ਰੁਪਇਆ ਲਾ ਕੇ ਜਾਂਦਾ।
ਜਵਾਨ ਨੂੰ ਚਾਹੀਦਾ ਵਾ ਚਾਹੇ ਪੰਜ ਸਾਲ ਅਗਨੀਵੀਰ ਭਰਤੀ ਹੋ ਕੇ ਜਾਵੇ, ਚਾਰ ਸਾਲ ਵੀ ਕਰੇ ਤੇ ਚਾਰ ਸਾਲ ਬਾਅਦ ਵੀ ਪੰਦਰਾਂ ਲੱਖ ਰੁਪਏ ਮਿਲ ਰਿਹਾ ਵਾ।
ਜੀ ਜੀ ਜੀ
ਤੇ ਇਹ ਕਰਕੇ ਮੈਂ ਕਹਿੰਦਾ ਹਰੇਕ ਬੰਦਾ ਆਪਣਾ ਫੌਜ ਦੇ ਵਿੱਚ ਸੇਵਾਵਾਂ ਨਿਭਾਵੇ, ਦੇਸ਼ ਦੇ ਨਾਲ ਰਾਖੀ ਕਰੇ ਤੇ ਨਾਲੇ ਉਹਨੂੰ ਐਕਸਪੀਰੀਅੰਸ ਹੋਵੇ ਵੀ ਮੈਂ ਜ਼ਿੰਦਗੀ ਜੀਣੀ ਜੀਣੀ ਕਿੱਦਾਂ।
ਜੀ, ਨਾਲੇ ਦੇਸ਼ ਦੀ ਰਾਖੀ ਜੀ ਜੀ
ਜ਼ਿੰਦਗੀ ਜੀਣ ਦਾ ਜਿਹੜਾ ਮਤਲਬ ਉਹ ਇੱਕ ਆਰਮੀ ਜਵਾਨ ਹੀ ਦੱਸ ਸਕਦਾ, ਆਰਮੀ ਜਵਾਨ ਹੀ ਸਿੱਖ ਸਕਦਾ।
ਜੀ। ਜੋ ਡਿਸਪਲਿਨ ਜਿਹੜਾ ਫੌਜ ਦੇ ਵਿੱਚ ਹੈ, ਉਹ ਲੱਗਦਾ ਕਿਤੇ ਬਾਹਰ ਹੈਗਾ ਜੀ?
ਬਿਲਕੁਲ ਨਹੀਂ, ਜਿਹੜਾ ਫੌਜ ਦੇ ਡਿਸਪਲਿਨ ਹੈ ਉਹ ਬਾਹਰ ਕਿਤੇ ਵੀ ਨਹੀਂ ਹੈਗਾ, ਕਿਉਂਕਿ ਫੌਜ ਦੇ ਵਿੱਚ ਹਰੇਕ ਜਗ੍ਹਾ 'ਤੇ ਕਿਤੇ ਬਹਿਣਾ ਵਾ, ਖਲੋਣਾ ਵਾ, ਉੱਠਣਾ ਬੈਠਣਾ, ਖਾਣਾ ਪੀਣਾ ਹਰੇਕ ਡਿਸਪਲਿਨ ਦੇ ਨਾਲ ਹੀ ਚੱਲਦਾ ਜੀ।
ਅੱਛਾ ਜੀ। ਅੱਛਾ ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲ।
ਹਾਂਜੀ, thank you sir, thank.